ਸ਼੍ਰੀ ਅਕਾਲ ਜੀ। ਅੱਜ ਆਪਾਂ ਨੇ ਚਲਾਈ ਹੈ ਤੂੜੀ ਵਾਲੀ ਮਸ਼ੀਨ ਪਹਿਲੇ ਦਿਨ, ਤੇ ਅੱਜ ਆਪਾਂ ਨੇ ਤੂੜੀ ਦਾ ਜਿਹੜਾ ਕੰਮ ਹੈ ਸਟਾਰਟ ਕਰਤਾ ਗਾ। ਲੇਬਰ ਆਪਣੀ ਹੈ ਜਿਹੜੀ ਉਹ ਆ ਗਈ ਆ ਕੱਲ੍ਹ ਬਈਏ, ਤੇ ਅੱਜ ਆਪਾਂ ਨੇ ਤੂੜੀ ਬਣਾਉਣੀ ਸਟਾਰਟ ਕਰੀ ਹੈਗੀ। ਲਾਂਗਾ ਜਿਹੜਾ ਜਮੀ ਬਿਲਕੁਲ ਸੁੱਕਾ ਗਿਆ, ਕਿਉਂਕਿ ਆਪਾਂ ਨੂੰ 7-8 ਦਿਨ ਹੋ ਗਏ ਕਣਕ ਵੱਢੀ ਨੂੰ, ਇਸ ਕਰਕੇ ਲਾਂਗਾ ਬਿਲਕੁਲ ਸੁੱਕ ਗਿਆ ਗਾ। ਪਹਿਲਾਂ ਇੱਕ ਟਰਾਲੀ ਆਪਾਂ ਨੇ ਮਸ਼ੀਨ ਚੈੱਕ ਕਰਨ ਵਾਸਤੇ ਕਰ ਲਈ, ਚਲਾ ਦਿੱਤੀ ਸੀਗੀ, ਤੇ ਅੱਜ ਆਪਾਂ ਨੇ ਸਟਾਰਟ ਕਰਿਆ ਦੁਬਾਰਾ ਦੂਸਰੇ ਦਿਨ। ਕੱਲ੍ਹ ਆਪਾਂ ਨੇ ਸਿਰਫ ਮਸ਼ੀਨ ਚੈੱਕ ਹੀ ਕਰੀ ਸੀਗੀ ਚਲਾ ਕੇ। ਇੱਕ ਟਰਾਲੀ ਦਾ ਗਊਸ਼ਾਲਾ ਚਲਾ ਕੇ ਆਉਣੀ ਸੀ, ਉਹ ਵੀ ਲਾ ਆਏ ਆਂਗੇ ਆਪਾਂ ਗਊਸ਼ਾਲਾ ਵਾਲੀ ਵੀ। ਅੱਜ ਤੁਹਾਨੂੰ ਦੱਸ ਦਿਆਂਗੇ ਵੀ ਕਿੰਨੀਆਂ ਟਰਾਲੀਆਂ ਹੁੰਦੀਆਂ ਨੇਗੀਆਂ ਆਪਣੀਆਂ ਸਾਰੀਆਂ, ਇੱਕ ਦਿਨ ਦੇ ਵਿੱਚ ਕਿੰਨਾ ਤੇਲ ਖਾ ਰਿਹਾ ਹੈਗਾ ਟਰੈਕਟਰ, ਉਹ ਵੀ ਦੱਸਾਂਗੇ। ਲਾਂਗਾ ਸੁੱਕਾ ਹੋਣ ਕਰਕੇ ਤੁਸੀਂ ਦੇਖ ਸਕਦੇ ਹੋਗੇ ਵੀ ਇਹ ਜਿਹੜਾ ਆਪਣਾ ਦੂਜੇ ਗੇਅਰ ਦੇ ਵਿੱਚ ਚੱਲ ਰਿਹਾ ਹੈਗਾ 54 5। ਬਿਲਕੁਲ ਵੀ ਕਲੱਚ ਨਹੀਂ ਲੈਂਦਾ, ਜਿੱਥੇ ਲਾਂਗਾ ਵੀ ਜ਼ਿਆਦਾ ਆ ਜੇ ਤਾਂ ਵੀ ਕੋਈ ਦਿੱਕਤ ਨਹੀਂ, ਬਿਲਕੁਲ ਵੀ ਕਲੱਚ ਨਹੀਂ ਲੈਂਦਾ ਹੈਗਾ ਲਾਂਗਾ ਸੁੱਕਾ ਹੋਣ ਕਰਕੇ। ਇਹ ਹੈ ਜਿਹੜਾ ਹੁਣ ਲਿੱਦ ਵਾਲੇ ਗੇੜੇ ਦੇ ਉੱਤੇ ਜਾ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ ਜਿਹੜਾ ਲਿੱਦ ਵਾਲਾ ਗੇੜਾ ਹੁੰਦਾ ਉਹਦੇ ਉੱਤੇ ਜਾ ਰਿਹਾ ਹੈਗਾ ਟਰੈਕਟਰ। ਟਰੈਕਟਰ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਪਿੱਛੇ ਮਸ਼ੀਨ ਚੱਲ ਰਹੀ ਹੈ ਜਾਂ ਖਾਲੀ ਚੱਲ ਰਿਹਾ ਹੈਗਾ। ਬਿਲਕੁਲ ਖਾਲੀ ਵਾਂਗੂ ਟਰੈਕਟਰ ਚੱਲਦਾ ਗਾ, ਦੂਜੇ ਗੇਅਰ ਦੇ ਵਿੱਚ ਚੱਲ ਰਿਹਾ ਹੈਗਾ ਇਹ ਆਪਣਾ।